ਪੰਜਾਬ ਦੇ ਨੌਜਵਾਨਾਂ ਵਿੱਚ ਵਿਦੇਸ਼ ਜਾਣ ਦੀ ਲਾਲਸਾ ਇੰਨੀ ਜ਼ਿਆਦਾ ਹੈ ਕਿ ਕਈ ਵਾਰ ਉਹ ਖਤਰਨਾਕ ਰਸਤਿਆਂ ਤੇ ਤੁਰਨ ਤੋਂ ਵੀ ਨਹੀਂ ਡਰਦੇ ਅਤੇ ਅੰਤ ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਲੈਂਦੇ ਨੇ। ਅਜਿਹਾ ਮਾਮਲਾ ਸਾਹਮਣੇ ਆਇਆ ਜਲੰਧਰ ਤੋਂ, ਜਿੱਥੋਂ ਦਾ ਇੱਕ ਪੰਜਾਬੀ ਨੌਜਵਾਨ ਡੰਕੀ ਰੂਟ ਦੇ ਰਾਹੀਂ ਬ੍ਰਿਟੇਨ ਜਾਣ ਦੇ ਲਈ ਨਿਕਲਿਆ ਸੀ, ਪਰ ਹਾਲੇ ਤੱਕ ਉਸ ਦਾ ਕੋਈ ਅਤਾ ਪਤਾ ਨਹੀਂ ਲੱਗ ਸਕਿਆ। ਇਹ ਖਬਰ ਬਾਕੀ ਨੌਜਵਾਨਾਂ ਦੇ ਲਈ ਵੀ ਸਬਕ ਹੈ ਜੋ ਬਿਨਾਂ ਸੋਚੇ ਸਮਝੇ ਡੰਕੀ ਰੂਟ ਦੇ ਖਤਰਿਆਂ ਤੋਂ ਅਣਜਾਣ ਇਹਨਾਂ ਦੇ ਉੱਤੇ ਤੁਰਨ ਦੇ ਲਈ ਤਿਆਰ ਹੋ ਜਾਂਦੇ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. Europe ਰਾਹੀਂ ਗੈਰ ਕਾਨੂੰਨੀ ਤਰੀਕੇ ਨਾਲ ਬ੍ਰਿਟੇਨ ਪਹੁੰਚਣ ਦੀ ਕੋਸ਼ਿਸ਼ ਕਰਨ ਵਾਲੇ ਪੰਜਾਬੀ ਨੌਜਵਾਨਾਂ ਨੂੰ ਇੱਕ ਵਾਰ ਮੁੜ ਤੋਂ ਇੱਕ ਭਿਆਨਕ ਹਾਦਸੇ ਨੇ ਘੇਰ ਲਿਆ। ਜਲੰਧਰ ਜ਼ਿਲ੍ਹੇ ਦੇ ਪਿੰਡ ਪਟਨੂਰਾ ਲੁਬਾਣਾ ਦੇ 29 ਸਾਲਾ ਅਰਵਿੰਦਰ ਸਿੰਘ ਡੰਕੀ ਰੂਟ ਦੇ ਰਾਹੀਂ ਫਰਾਂਸ ਤੋਂ ਇੰਗਲੈਂਡ ਜਾਣ ਵਾਲੀ ਛੋਟੀ ਕਿਸ਼ਤੀ ਦੇ ਵਿੱਚ ਸਵਾਰ ਹੋਇਆ ਸੀ। ਜਾਣਕਾਰੀ ਮੁਤਾਬਿਕ 1 ਅਕਤੂਬਰ ਨੂੰ ਕਿਸ਼ਤੀ ਡੁੱਬਣ ਤੋਂ ਬਾਅਦ ਅਰਵਿੰਦਰ ਸਿੰਘ ਲਾਪਤਾ ਹੈ। ਇਸ ਕਿਸ਼ਤੀ ਦੇ ਵਿੱਚ ਕਰੀਬ 80 ਗੈਰ ਕਾਨੂੰਨੀ ਪ੍ਰਵਾਸੀ ਸਵਾਰ ਸਨ, ਜਿਨ੍ਹਾਂ ਦੇ ਵਿੱਚ 5 ਪੰਜਾਬੀ ਨੌਜਵਾਨਾਂ ਦੀ ਗਿਣਤੀ ਵੀ ਦੱਸੀ ਜਾ ਰਹੀ ਹੈ। ਪਰਿਵਾਰ ਨੂੰ 2 ਅਕਤੂਬਰ ਨੂੰ ਇਸ ਹਾਦਸੇ ਬਾਰੇ ਪਤਾ ਚੱਲਿਆ ਤੇ ਹੁਣ ਉਹ ਅਰਵਿੰਦਰ ਦੀ ਖੋਜ ਲਈ ਕੇਂਦਰ ਸਰਕਾਰ ਨੂੰ ਅਪੀਲ ਕਰ ਰਹੇ ਨੇ। ਇਹ ਹਾਦਸਾ ਪੰਜਾਬੀ ਨੌਜਵਾਨਾਂ ਦੇ ਵਿੱਚ ਵਿਦੇਸ਼ ਜਾਣ ਦੀ ਅੰਨ੍ਹੇਵਾਹ ਲਾਲਸਾ ਨੂੰ ਦਿਖਾਉਂਦਾ ਹੈ, ਜਿਸ ਦੇ ਲਈ ਖਤਰਨਾਕ ਰਸਤਿਆਂ ਤੇ ਤੁਰ ਕੇ ਜਾਨ ਖਤਰੇ ਦੇ ਵਿੱਚ ਪਾਉਣਾ ਸ਼ਾਮਿਲ ਹੈ। ਅਰਵਿੰਦਰ ਸਿੰਘ 18 ਮਈ ਨੂੰ ਵਰਕ ਪਰਮਿਟ ਦੇ ਉੱਤੇ ਪੁਰਤਗਾਲ ਪਹੁੰਚਿਆ ਸੀ, ਜਿੱਥੇ ਉਸਨੇ ਆਪਣਾ ਕੰਮਕਾਰ ਕਰਨਾ ਸੀ। 5 ਸਤੰਬਰ ਨੂੰ ਉਸਨੇ ਬਾਇਓਮੈਟ੍ਰਿਕਸ ਵੀ ਕਰਵਾਏ ਸਨ, ਪਰ ਉਹ ਉੱਥੇ ਮਿਲੇ ਕੁਝ ਹੋਰ ਨੌਜਵਾਨਾਂ ਨਾਲ ਮਿਲ ਕੇ ਬ੍ਰਿਟੇਨ ਪਹੁੰਚਣ ਦਾ ਸੁਪਨਾ ਦੇਖਣ ਲੱਗਾ। ਪਹਿਲਾਂ ਉਸਨੇ ਟਰੱਕ ਦੇ ਰਾਹੀਂ ਜਾਣ ਦੀ ਯੋਜਨਾ ਬਣਾਈ, ਪਰ ਟਰੱਕ ਵਾਲੇ ਨੇ ਸਖਤੀ ਵਧਣ ਦੇ ਕਾਰਨ ਇਸ ਤੋਂ ਇਨਕਾਰ ਕਰ ਦਿੱਤਾ। ਫਿਰ ਉਹ ਫਰਾਂਸ ਤੋਂ ਇੰਗਲਿਸ਼ ਚੈਨਲ ਪਾਰ ਕਰਨ ਵਾਲੀ ਛੋਟੀ ਕਿਸ਼ਤੀ ਦੇ ਰਾਹੀਂ ਬ੍ਰਿਟੇਨ ਜਾਣ ਲੱਗੇ। ਅਰਵਿੰਦਰ ਸਿੰਘ ਨੇ ਪਰਿਵਾਰ ਦੇ ਨਾਲ ਆਪਣੀ ਆਖਰੀ ਵਾਰ ਜੋ ਗੱਲ ਕੀਤੀ ਸੀ, ਉਹ 29 ਸਤੰਬਰ ਨੂੰ ਫੋਨ ਰਾਹੀਂ ਗੱਲਬਾਤ ਹੋਈ। ਉਸਨੇ ਆਪਣੇ ਪਰਿਵਾਰ ਨੂੰ ਬ੍ਰਿਟੇਨ ਜਾਣ ਦੀ ਸਾਰੀ ਗੱਲਬਾਤ ਵੀ ਦੱਸੀ ਸੀ, ਪਰ ਪਰਿਵਾਰ ਨੇ ਉਸ ਨੂੰ ਅਜਿਹਾ ਕਰਨ ਤੋਂ ਮਨਾ ਵੀ ਕੀਤਾ ਸੀ। ਪਰ ਬਾਕੀ ਮੁੰਡਿਆਂ ਦੇ ਨਾਲ ਮਿਲ ਕੇ ਅਰਵਿੰਦਰ ਨੇ ਸਮੁੰਦਰੀ ਰਸਤੇ ਰਾਹੀਂ ਬ੍ਰਿਟੇਨ ਜਾਣਾ ਬਿਹਤਰ ਸਮਝਿਆ। ਜਾਣਕਾਰੀ ਮੁਤਾਬਿਕ ਕਿਸ਼ਤੀ ਤੇ 80 ਲੋਕ ਸਵਾਰ ਸਨ, ਜਿਨ੍ਹਾਂ ਦੇ ਵਿੱਚ ਕੁੱਲ 5 ਪੰਜਾਬੀ ਨੌਜਵਾਨ ਵੀ ਦੱਸੇ ਜਾਂਦੇ ਨੇ। ਉਹਨਾਂ ਨੇ ਦੱਸਿਆ ਕਿ ਕਿਸ਼ਤੀ ਡੁੱਬਣ ਤੋਂ ਬਾਅਦ ਉਹਨਾਂ ਨੂੰ ਰੈਸਕਿਊ ਟੀਮਸ ਦੇ ਵੱਲੋਂ ਬਚਾ ਲਿਆ ਗਿਆ, ਪਰ ਅਰਵਿੰਦਰ ਦਾ ਹਾਲੇ ਤੱਕ ਕੁਝ ਵੀ ਅਤਾ ਪਤਾ ਨਹੀਂ ਲੱਗ ਸਕਿਆ। ਫਰਾਂਸ ਤੋਂ ਛੋਟੀਆਂ ਕਿਸ਼ਤੀਆਂ ਰਾਹੀਂ ਬ੍ਰਿਟੇਨ ਜਾਣ ਦਾ ਡੰਕੀ ਰੂਟ ਕਾਫੀ ਬਦਨਾਮ ਹੈ। ਅਕਸਰ ਇਹਨਾਂ ਸਮੁੰਦਰੀ ਰਸਤਿਆਂ ਦੇ ਵਿੱਚ ਹਾਦਸੇ ਵਾਪਰਦੇ ਨੇ। ਤਸਕਰ ਅਕਸਰ ਹੀ ਛੋਟੀਆਂ ਕਿਸ਼ਤੀਆਂ ਵਿੱਚ ਹੱਦ ਨਾਲੋਂ ਜ਼ਿਆਦਾ ਲੋਕਾਂ ਨੂੰ ਬਿਠਾ ਕੇ ਤੋਰ ਦਿੰਦੇ ਨੇ। ਅੱਧ ਨਾਲੋਂ ਵੱਧ ਲੋਕਾਂ ਨੂੰ ਤੈਰਨਾ ਵੀ ਨਹੀਂ ਆਉਂਦਾ ਹੁੰਦਾ, ਪਰ ਇੰਗਲਿਸ਼ ਚੈਨਲ ਵਰਗੇ ਖਤਰਨਾਕ ਰਸਤੇ ਅਕਸਰ ਜਾਨਲੇਵਾ ਸਾਬਿਤ ਹੁੰਦੇ ਨੇ। ਪਿਛਲੇ ਕੁਝ ਸਾਲਾਂ ਵਿੱਚ ਅਜਿਹੇ ਹਾਦਸਿਆਂ ਵਿੱਚ ਕਈ ਪੰਜਾਬੀ ਨੌਜਵਾਨ ਜਾਨ ਗਵਾ ਚੁੱਕੇ ਨੇ। ਇਹ ਹਾਦਸਾ ਪੰਜਾਬ ਦੇ ਵਿੱਚ ਵਿਦੇਸ਼ ਜਾਣ ਦੇ ਖਤਰਨਾਕ ਰਸਤਿਆਂ ਨੂੰ ਲੈ ਕੇ ਚਿੰਤਾ ਵਧਾ ਰਿਹਾ ਹੈ। ਹਰ ਸਾਲ ਸੈਂਕੜੇ ਪੰਜਾਬੀ ਨੌਜਵਾਨ ਅਜਿਹੇ ਰਸਤਿਆਂ ਰਾਹੀਂ ਬ੍ਰਿਟੇਨ ਜਾਂ ਫਿਰ ਹੋਰ ਯੂਰਪੀ ਮੁਲਕਾਂ ਦੇ ਵਿੱਚ ਪਹੁੰਚਣ ਦੀ ਕੋਸ਼ਿਸ਼ ਕਰਦੇ ਨੇ, ਪਰ ਬਹੁਤਿਆਂ ਨੂੰ ਨਿਰਾਸ਼ਾ ਹੀ ਹੱਥ ਲੱਗਦੀ ਹੈ।
ਵਿਦੇਸ਼ ਜਾਣ ਦੇ ਚਾਹਵਾਨ ਪੰਜਾਬੀ ਨੌਜਵਾਨਾਂ ਨੂੰ ਅਪੀਲ ਹੈ ਕਿ ਜਿਹੜੇ ਰਸਤੇ ਤੁਸੀਂ ਚੁਣਨ ਜਾ ਰਹੇ ਹੋ, ਪਹਿਲਾਂ ਉਸਦੇ ਖਤਰਿਆਂ ਬਾਰੇ ਚੰਗੀ ਤਰ੍ਹਾਂ ਜਾਣ ਲਵੋ। ਕਿਸੇ ਦੇ ਪਿੱਛੇ ਲੱਗ ਕੇ ਆਪਣੀ ਜਾਨ ਜੋਖਮ ਦੇ ਵਿੱਚ ਨਾ ਪਾਓ। ਪਰ ਅਸੀਂ ਅਰਵਿੰਦਰ ਸਿੰਘ ਦੇ ਸਹੀ ਸਲਾਮਤ ਘਰ ਪਹੁੰਚਣ ਦੀ ਅਰਦਾਸ ਕਰਦੇ ਹਾਂ।